ਮੈਸੇਜ ਆਇਆ, ਕਹਿੰਦੀ ਨਾ ਵੀਰੇ ਆਹ ਬੰਦਾ ਗੁਰਬਾਣੀ ਨੂੰ ਗਲਤ ਬੋਲਦਾ ਏ ਤੇ ਮਾੜੀ ਜੀ ਗੱਲ ਕਰਿਓ। ਇਹ ਤੇ ਗੱਲ ਤਾਂ ਆਪਾਂ ਬਹੁਤ ਟਾਈਮ ਦੀ ਕਰਨਾ ਚਾਹੁੰਦੇ ਸੀ, ਪਰ ਨਾ ਆਪਾਂ ਨਾ ਉਹੀ ਗੱਲ ਆ ਨਾ ਵੀ ਚਿੱਕੜ ਦੇ ਵਿੱਚ ਰੋੜਾ ਮਾਰਿਆ ਛਿੱਟੇ ਆਪਦੇ ਤੇ ਪੈਣੇ, ਉਹ ਕੰਮ ਇਹਦਾ ਤਾਂ। ਇਹ ਬੰਦਾ ਤਾਂ ਮੇਰੇ ਹਿਸਾਬ ਨਾਲ ਜਿੱਥੇ ਤੱਕ ਸੋਚ ਹੈ ਕਿ ਮੈਂਟਲੀ ਅਪਸੈਟ ਆ ਥੋੜਾ ਜਿਹਾ, ਕਿਉਂਕਿ ਇਹਦੀ ਦਵਾਈ ਦਵਾਈ ਚੱਲਦੀ ਆ ਤੇ ਜੱਬਲੀਆਂ ਮਾਰਦਾ ਰਹਿੰਦਾ। ਤੇ ਉਹੋ ਜਿਹੇ ਨੂੰ ਵੇਖਣ ਵਾਲੇ ਆ ਜਿਹੜੇ ਨੂੰ ਵੱਧ ਚੜ ਕੇ ਇਹਨੂੰ ਨਾ ਐਂ ਦਿੰਦੇ ਆ ਵੀ ਤੈਨੂੰ ਅਸੀਂ ਐਂ ਚਾਚਾ ਐਂ ਚਾਚਾ ਕੀ ਯਾਰ, ਉਹ ਬੰਦਾ ਗੁਰਬਾਣੀ ਨੂੰ ਗਲਤ ਬੋਲੀ ਜਾਂਦਾ। ਹੁਣ ਤੁਹਾਡੇ ਹੱਥਾਂ 'ਚ ਚੂੜੀਆਂ ਪਾਈਆਂ, ਬੋਲ ਹੀ ਪੋ, ਅਸੀਂ ਬੋਲ ਤਾਂ ਰਹੇ, ਬੋਲ ਹੀ ਪੋ। ਕਦੇ ਇਹ ਲੁਬਾਣਿਆਂ ਨੂੰ ਗਾਲਾਂ ਕੱਢਦਾ, ਕਦੇ ਇਹ ਸੈਣੀਆਂ ਨੂੰ ਗਾਲਾਂ ਕੱਢਦਾ, ਕਦੇ ਇਹ ਕਿਹਨੂੰ ਗਾਲਾਂ ਕੱਢਦਾ, ਕਦੇ ਕਿਹਨੂੰ ਕੱਢਦਾ। ਪਤੰਦਰ ਦੀ ਆਈਡੀ ਦਾ ਨਾਂ ਵੀ ਵੇਖ ਲਓ, ਮੈਂ ਮੂੰਹੋਂ ਨਹੀਂ ਬੋਲ ਸਕਦਾ, ਉੱਤੇ ਪੜ੍ਹ ਹੀ ਲਓ, ਇਹੋ ਜਿਹਾ ਰੱਖਿਆ ਆ। ਇਹੋ ਜਿਹੇ ਹੁੰਦੇ ਪੰਜਾਬੀ ਬੰਦੇ ਯਾਰ। ਇਹ ਤਾਂ ਕੁੜੀ ਆ ਪੰਜਾਬੀ ਹੁੰਦੇ ਕਲੰਕ ਆ ਵੀ ਸਾਡੀ ਪੰਜਾਬੀ ਕੌਮ ਦੇ ਵਿੱਚ ਆ ਇਹ। ਬਖਸ਼ਦਾ ਹੀ ਯਾਰ ਕਿਸੇ ਨੂੰ ਨਹੀਂ। ਜੇ ਗੁਰਬਾਣੀ ਤੱਕ ਆ ਗਿਆ ਯਾਰ, ਗੁਰਬਾਣੀ ਤੱਕ ਆ ਗਿਆ ਤੇ ਇਦੋਂ ਵੱਡੀ ਕੀ ਚੀਜ਼ ਆ ਵੀ ਮਤਲਬ ਗੁਰੂ ਮਹਾਰਾਜ ਨੂੰ ਪੁੱਠਾ ਬੋਲਣ ਤੱਕ ਆ ਗਿਆ, ਇਦੋਂ ਵੱਡੀ ਕੀ ਚੀਜ਼ ਆ। ਜਾਤਾਂ ਪਾਤਾਂ ਨੂੰ ਤਾਂ ਇਹ ਨਾ ਦੇ ਤੇਰੀ ਮਾਂ ਦੀ, ਦੇ ਤੇਰੀ ਭੈਣ ਦੀ ਐਂ ਲੱਗਿਆ ਰਹਿੰਦਾ। ਤੇ ਜਿਹੜੇ ਮੈਂ ਗੱਲ ਕਰਦਾ ਤਾਂ ਜਿਹਨੇ ਕਈਆਂ ਨੂੰ ਗੁੱਸਾ ਲੱਗੇ, ਪਤਾ ਨਹੀਂ ਜਿੱਦਾਂ ਵੀ ਹੋ ਸਕਦੇ ਨੇ ਭੇਡਾਂ ਵੀ ਹੋਣ, ਪਰ ਮੈਂ ਗੱਲ ਕਰਦਾ ਆਪਾਂ ਇਹਨੂੰ ਵੱਧ ਚੜ ਕੇ ਵੇਖਦੇ ਕਿਉਂ?